ਅੱਜ ਤੁਹਾਨੂੰ ਕੋਈ ਕਹਿ ਦੇਵੇ ਜਿਹੜਾ ਤੁਹਾਡਾ ਘਰ ਹੈ, ਬਸ 6 ਮਹੀਨਿਆਂ ਬਾਅਦ ਤੁਸੀਂ ਵੱਡੇ ਘਰ 'ਚ ਮੂਵ ਹੋ ਰਹੇ ਹੋ, ਵੱਡਾ ਘਰ ਹੈ, ਤੁਸੀਂ ਅੱਜ ਹੀ ਕਹਿਣਾ ਛੱਡ ਪਰੇ, ਟੂਟੀ ਕੀ ਠੀਕ ਕਰਾਉਣੀ ਹੈ, ਇਹਨੂੰ ਛੱਡ ਹੀ ਜਾਣਾ, ਰੰਗ ਕੀ ਕਰਾਉਣਾ ਹੈ, ਤਾਂ ਹੁਣ ਪੇਂਟ 'ਚ ਰਹਿਣ ਹੀ ਦਿਓ। ਪੈ ਗਿਆ ਨਾ ਚੱਕਰ, ਤੁਸੀਂ ਉਹਦੇ ਨਾਲ ਅਟੈਚ ਨਹੀਂ ਹੋਣਾ। ਪਰ ਜੇ ਕਿਹਾ ਜਾਵੇ ਇਹੀ ਸਭ ਕੁਛ ਹੈ, ਇਹਨੂੰ ਸਮਝ ਲੈ, ਪਿਆਰ ਕਰ ਲੈ, ਮਾਣ ਲੈ ਜਿੰਨਾ ਮਾਣਿਆ ਜਾਂਦਾ, ਆਹੀ ਆਨੰਦ ਲੈ। ਆਹ ਗੱਡੀ ਹੋਈ ਹੈ ਤੇਰੀ, ਤੂੰ ਕਿੰਨਾ ਲਸ਼ਕਾਏਂਗਾ ਉਹਨੂੰ, ਪਿਆਰ ਕਰੇਂਗਾ। ਅਗਲੇ ਦੇਸ਼ 'ਚ ਜਾਣਾ ਹੈ, ਅੱਗੇ ਕਿਤੇ ਜਾਣਾ ਹੈ, ਅਗਲੀ ਦੁਨੀਆ 'ਚ। ਲੋਕਾਂ ਨੇ ਆਹ ਦੁਨੀਆ ਤੇ ਨਰਕ ਬਣਾਈ ਪਈ ਹੈ, ਅਗਲੀ ਉੱਥੇ ਚਲੇ ਹੀ ਜਾਣਾ, ਛੱਡ ਪਰੇ, ਆਹ ਬਸ ਥੋੜ੍ਹਾ ਚਿਰ ਹੈ, ਮੁੜ ਕੇ ਤਾਂ ਅੱਗੇ ਚਲੇ ਜਾਣਾ, ਅੱਗੇ ਹੋਰ ਬਹੁਤ ਦੁਨੀਆ ਬੈਠੀਆਂ ਨੇ। ਆਪਣੇ ਆਪਣੇ ਧਰਮਾਂ ਦੇ ਆਪਣੇ ਆਪਣੇ ਸਵਰਗ, ਨਰਕ, ਧਰਮਰਾਜ, ਫਿਲਾਸਫੀ ਹੈ। ਜੇ ਰੱਬ ਇੱਕ ਹੈ, ਉਹਨੇ ਸਾਰਾ ਕੁਛ ਇੱਕ ਬਣਾਇਆ ਹੋਏਗਾ। ਪਹਿਲਾਂ ਧਰਤੀ ਤੇ ਭੇਜਦਾ, ਫਿਰ ਉਹ ਕਹਿੰਦਾ ਤੁਸੀਂ ਦੁੱਖ ਸੁੱਖ ਆਪਣੇ ਕੰਮ ਕਰੋ, ਮੁੜ ਕੇ ਫਿਰ ਨਰਕਾਂ 'ਚ ਸਿੱਟਦਾ ਸਵਰਗ। ਆਪਣੀ ਇੱਕ ਵਿਚਾਰਧਾਰਾ ਦੇ ਦਿੱਤੀ। ਪਰ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। ਪਾਤਸ਼ਾਹ ਕਹਿੰਦੇ ਮੌਤ ਨਾਂ ਦੀ ਚੀਜ਼ ਹੀ ਕੋਈ ਨਹੀਂ। ਤੈਨੂੰ ਕੀ ਲੱਗਦਾ ਮੌਤ ਹੁੰਦੀ ਹੈ? ਮੌਤ ਤੇ ਹੁੰਦੀ ਹੋਈ ਨਹੀਂ। ਮੈਂ ਪਿੱਛੇ ਵੀ ਗੱਲ ਕੀਤੀ ਸੀ, ਬੱਦਲ ਸਾਰੇ ਦਾ ਸਾਰਾ ਵਰ ਗਿਆ, ਬੱਦਲ ਦੀ ਮੌਤ ਹੋ ਗਈ। ਮੌਤ ਹੋ ਗਈ, ਲੱਗਦਾ ਹੈ ਮੌਤ ਹੋ ਗਈ, ਪਰ ਬੱਦਲ ਹੁਣ ਪਾਣੀ ਹੋ ਗਿਆ, ਬਰਸਾਤ ਬਣ ਗਿਆ, ਮੀਂਹ ਬਣ ਗਿਆ, ਉਹਦਾ ਨਾਮ ਵੀ ਬਦਲ ਗਿਆ, ਉਹਦੀ ਸ਼ੇਪ ਵੀ ਬਦਲ ਗਈ ਹੈ। ਜਦੋਂ ਬੱਦਲ ਸ਼ੇਪ ਬਰਸਾਤ ਬਣਿਆ, ਪਾਣੀ ਬਣਿਆ, ਬੱਦਲ ਪਾਣੀ ਬਣਿਆ ਤੇ ਨਾਲ ਹੀ ਉਹਦਾ ਨਾਮ ਬਦਲ ਗਿਆ, ਮੀਂਹ, ਬਰਸਾਤ। ਹੁਣ ਬਰਸਾਤ ਮਰ ਗਈ ਹੈ, ਲੱਗਦਾ ਕੀ ਹੈ ਮਰ ਗਈ ਹੈ, ਪਰ ਨਹੀਂ ਯਾਰ, ਉਹ ਬਰਸਾਤ ਹੁਣ ਝਰਨਿਆਂ ਦਾ ਰੂਪ ਧਾਰ ਗਈ ਹੈ। ਪਹਾੜਾਂ ਦੇ ਵਿੱਚ ਬਰਸਾਤ ਪਈ, ਆਹ ਵੇਖ ਪਾਣੀ ਤਾਂ ਹੈਗਾ, ਉਹੀ ਬੱਦਲ ਤੇ ਪਾਣੀ ਬਣਿਆ ਸੀ, ਪਾਣੀ ਬਣ ਕੇ ਆ ਗਿਆ। ਮਰਿਆ ਕਿੱਥੇ ਹੈ? ਲੱਗਦਾ ਹੈ। ਹੁਣ ਤੁਸੀਂ ਕੀ ਕਹੋਗੇ ਵੀ ਝਰਨਾ ਮਰ ਗਿਆ? ਨਹੀਂ, ਹੁਣ ਉਹ ਨਦੀ 'ਚ ਮਿਲ ਗਿਆ, ਝਰਨਾ ਹੁਣ ਨਦੀ ਬਣ ਗਿਆ। ਤੇ ਨਦੀ ਮਰ ਗਈ? ਬਿਲਕੁਲ ਨਹੀਂ, ਦਰਿਆ ਬਣ ਗਈ। ਤੇ ਦਰਿਆ ਮਰ ਗਿਆ? ਨਹੀਂ, ਸਮੁੰਦਰ 'ਚ ਚਲਿਆ ਗਿਆ। ਤੇ ਸਮੁੰਦਰ ਕੀ ਮਰ ਗਿਆ? ਨਹੀਂ, ਹੁਣ ਫੇਰ ਬੱਦਲ ਬਣ ਗਿਆ। ਰੀਸਾਈਕਲ ਹੋ ਰਿਹਾ। ਲੱਗਦਾ ਹੈ ਮਰ ਗਿਆ, ਪਰ ਮਰਿਆ ਤੇ ਕੁਛ ਵੀ ਨਹੀਂ। ਬੱਦਲ ਮਰਿਆ ਨਹੀਂ ਸੀ, ਸ਼ੇਪ ਬਦਲੀ ਸੀ।
ਬਰਸਾਤ ਮਰੀ ਨਹੀਂ ਸੀ, ਸ਼ੇਪ ਬਦਲੀ ਸੀ। ਝਰਨਾ ਮਰਿਆ ਨਹੀਂ ਸੀ, ਸ਼ੇਪ ਬਦਲੀ ਸੀ। ਨਦੀ ਮਰੀ ਨਹੀਂ ਸੀ, ਸ਼ੇਪ ਬਦਲੀ ਸੀ। ਦਰਿਆ ਮਰਿਆ ਨਹੀਂ ਸੀ, ਉਹਨੇ ਸ਼ੇਪ ਬਦਲੀ ਸੀ। ਰੀਸਾਈਕਲ ਹੋ ਰਹੀ ਹੈ ਐਨਰਜੀ। ਜੋ ਕੁਛ ਪਾਇਆ ਸੋ ਏਕਾ ਵਾਰ, ਘੁੰਮ ਰਿਹਾ ਸਾਰਾ ਕੁਛ। ਮਰਿਆ ਮੁਰਿਆ ਕੁਛ ਨਹੀਂ, ਚੇਂਜ ਹੁੰਦੀ ਹੈ ਐਨਰਜੀ। ਇੱਕ ਐਨਰਜੀ ਸੀ, ਫਲ ਬੂਟਿਆਂ ਦੇ ਵਿੱਚ ਸੀ, ਸਾਰਾ ਕੁਝ ਸੀ। ਉਸ ਐਨਰਜੀ ਨੂੰ, ਉਹ ਖਾਣੇ ਨੂੰ ਸਾਡੇ ਮਾਂ ਪਿਓ ਨੇ ਖਾਧਾ। ਖਾਣਾ ਖਤਮ ਹੋ ਗਿਆ, ਅਗਲਾ ਕਹਿੰਦਾ ਅੱਛਾ ਆਹ ਸਾਰਾ ਕੁਛ ਵੇਖੋ ਵੱਢ ਕੇ ਲੈ ਗਏ, ਹੁਣ ਉਹਦੇ 'ਚ ਬਣਾਤੀ ਸਬਜ਼ੀ। ਉਹਦੀ ਹਰਿਆਵਲ ਖਤਮ ਹੋ ਗਈ, ਮਸਾਲੇ ਬਣ ਗਏ, ਰੋਟੀ ਪੱਕ ਗਈ, ਤਵੇ ਤੇ ਪੱਕ ਗਈ, ਸ਼ੇਪ ਬਦਲ ਗਈ, ਨਾਮ ਕੀ ਹੋ ਗਿਆ? ਰੋਟੀ ਸਬਜ਼ੀ। ਉੱਥੇ ਬੂਟੀਆਂ ਸੀ, ਸਬਜ਼ੀਆਂ ਤੇ ਸਾਰਾ ਕੁਛ ਸੀ, ਆਟਾ ਕਣਕ ਸਾਰਾ ਕੁਛ ਸੀ, ਉਹਦੀ ਸ਼ੇਪ ਬਦਲ ਗਈ। ਹੁਣ ਸਾਡੇ ਮਾਂ ਪਿਓ ਨੇ ਖਾ ਲਿਆ, ਹੁਣ ਨਾਂ ਕੀ ਬਣ ਗਿਆ? ਰਸ। ਸ਼ੇਪ ਬਦਲ ਗਈ, ਐਨਰਜੀ ਨੇ ਆਪਣੀ ਸ਼ੇਪ ਬਦਲ ਲਈ। ਮਰੀ ਕੀ? ਖਾਣਾ ਮਰ ਗਿਆ? ਨਹੀਂ, ਰਸ ਬਣ ਗਿਆ ਹੁਣ। ਅੱਛਾ, ਰਸ ਬਲੱਡ ਬਣ ਗਿਆ, ਖੂਨ ਬਣ ਗਿਆ। ਰਸ ਮਰ ਗਿਆ, ਪਰ ਉਹਨੇ ਸ਼ੇਪ ਬਦਲ ਕੇ ਕੀ ਕਰ ਲਿਆ? ਆਪਣਾ ਨਾਂ ਰੱਖ ਲਿਆ ਬਲੱਡ। ਬਲੱਡ ਤੋਂ ਮਾਂ ਪਿਓ ਦੇ ਅੰਦਰ ਰਕਤ ਤੇ ਬੁੰਦ ਕਾ ਗਾਰਾ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ। ਬਿੰਦ ਬਣ ਗਿਆ ਪਿਓ ਦੇ ਅੰਦਰ, ਮਾਂ ਦੇ ਅੰਦਰ ਰਕਤ ਬਣ ਗਿਆ। ਸ਼ੇਪ ਹੋਰ ਬਦਲ ਗਈ, ਹੁਣ ਇਹਨੂੰ ਹੋਰ ਸ਼ੇਪ ਚ ਆ ਗਿਆ। ਹੈ ਉਹੀ ਐਨਰਜੀ ਹੈ, ਨਾਮ ਵੀ ਬਦਲ ਗਏ। ਵੇਖੋ ਕਿੱਥੇ ਸਬਜ਼ੀ ਸੀ, ਖਾਣਾ ਸੀ, ਫਿਰ ਰਸ ਸੀ, ਫਿਰ ਬਲੱਡ ਸੀ, ਹੁਣ ਬਿੰਦ, ਰਕਤ, ਖੂਨ। ਉਹਨਾਂ ਦਾ ਮਾਂ ਪਿਓ ਦਾ ਸੰਬੰਧ ਬਣਿਆ। ਮਾਂ ਦੇ ਢਿੱਡ ਵਿੱਚ ਜਾ ਕੇ ਸ਼ੇਪ ਹੋਰ ਬਦਲ ਗਈ, ਆਂਡਾ। ਫਿਰ ਸ਼ੇਪ ਬਦਲ ਗਈ, ਭਰੂਣ। ਨਾਮ ਬਦਲਤਾ, ਸ਼ੇਪ ਵੀ ਬਦਲ ਗਈ, ਐਨਰਜੀ ਹੋਰ ਅੱਗੇ ਵਧੀ। ਇੱਕ ਟਾਈਮ ਤੇ ਜਾ ਕੇ ਐਦਾਂ ਪਿਆ ਸੀ ਬੱਚਾ, ਕੁਝ ਦਿਨਾਂ ਦਾ ਹੋਇਆ, ਇਹ ਬੈਠੀ ਬੈਠੀ ਐਨਰਜੀ ਨੇ ਸ਼ੇਪ ਬਦਲੀ, ਇੱਕਦਮ ਐਦਾਂ ਧੜਕਣ ਲੱਗ ਗਈ। ਸ਼ੇਪ ਬਦਲ ਗਈ, ਨਾਮ ਵੀ ਬਦਲ ਗਿਆ। ਇੱਕ ਟਾਈਮ ਤੇ ਜਾ ਕੇ ਬੱਚਾ ਬਾਹਰ ਆ ਗਿਆ। ਜਨਮ ਨਹੀਂ ਹੁੰਦਾ, ਬਾਹਰ ਆਉਂਦਾ। ਜਨਮ ਤੇ ਹੋਇਆ ਹੋਇਆ, ਅੰਦਰ ਤੇ ਸਾਹ ਲੈ ਰਿਹਾ ਉਹ ਬੱਚਾ ਤਾਂ ਧੜਕ ਰਿਹਾ ਸੀ, ਜਨਮ ਤੇ ਹੋ ਚੁੱਕਿਆ ਉਹਦਾ। ਉਸ ਤੋਂ ਬਾਅਦ ਫਿਰ ਚਲੋ ਧੜਕਣ ਤੋਂ ਪਹਿਲਾਂ ਉਹ ਸੈੱਲ ਦੇ ਰੂਪ ਵਿੱਚ ਜਿੱਦਣ ਪਿਤਾ ਦੇ ਅੰਦਰੋਂ ਆਇਆ, ਉਹ ਸੈੱਲ ਬਣ ਕੇ ਭੱਜਿਆ, ਉਹ ਤੇ ਉਦਣ ਵੀ ਜੰਮਿਆ ਹੋਇਆ ਸੀ, ਤਾਂ ਹੀ ਤੇ ਦੌੜਦਾ ਸੀ। ਬਲੱਡ ਵਿੱਚ ਵੀ ਸੈੱਲਾਂ ਦੇ ਰੂਪ ਵਿੱਚ ਸੀ, ਖਾਣੇ ਦੇ ਰੂਪ ਵਿੱਚ ਵੀ ਸੀ। ਮਤਲਬ ਜਨਮ ਤੇ ਹੈ ਹੀ ਨਹੀਂ। ਜਿੱਦਣ ਤੋਂ ਇਹ ਸਾਰੀ ਸ੍ਰਿਸ਼ਟੀ ਬਣੀ ਹੈ, ਅਸੀਂ ਉਦਣ ਤੋਂ ਹੀ ਨਾਲ ਨਾਲ ਚੱਲ ਰਹੇ ਹਾਂ।
ਨਾ ਜਨਮ ਹੈ ਨਾ ਮੌਤ ਹੈ, ਸ਼ੇਪ ਚੇਂਜ ਹੈ। ਬੱਦਲ ਦੀ ਮੌਤ ਨਹੀਂ ਹੈ, ਸ਼ੇਪ ਚੇਂਜ ਹੈ। ਐਨਰਜੀ ਸ਼ੇਪ ਚੇਂਜ ਕਰਦੀ ਹੈ, ਅੱਗੇ ਅੱਗੇ ਵਧੀ ਤੁਰੀ ਜਾਂਦੀ ਹੈ, ਐ ਘੁੰਮੀ ਜਾਂਦੀ, ਰੀਸਾਈਕਲ ਰੀਸਾਈਕਲ ਰੀਸਾਈਕਲ, ਮੁੜ ਮੁੜ ਕੇ। ਅੱਛਾ ਸੁਣੋ, ਹੁਣ ਧੜਕਣ ਲੱਗ ਗਿਆ। ਫਿਰ ਇੱਕ ਟਾਈਮ ਆਇਆ, ਜਨਮ ਤੇ ਉਹਦਾ ਹੋ ਚੁੱਕਿਆ ਸੀ, ਧੜਕਦਾ ਸੀ, ਬਾਹਰ ਆ ਗਿਆ। ਹੁਣ ਤੁਸੀਂ ਉਹਨੂੰ ਗਿਣਨ ਲੱਗ ਗਏ ਵਿੱਚ। ਬੱਚਾ ਮਾਂ ਦੇ ਢਿੱਡ 'ਚ ਹੈ, ਤੁਸੀਂ ਘਰ 'ਚ ਕਿੰਨੇ ਜੀ ਹੋ? ਤੂੰ ਕਹਿੰਦਾ ਦੋ ਮੈਂ ਆ, ਇੱਕ ਸਾਡਾ ਬੱਚਾ, ਤਿੰਨ ਆ, ਪਰ ਘਰ ਵਾਲੀ ਤੇ ਪ੍ਰੈਗਨੈਂਟ ਹੈ, ਫੋਟੋ ਵਿੱਚ ਖੜੀ ਹੈ, ਉਹਦਾ ਢਿੱਡ ਹੈ, ਬੱਚਾ ਵਿੱਚ ਧੜਕ ਰਿਹਾ, ਉਹਨੂੰ ਗਿਣਦੇ ਹੋ? ਨਹੀਂ ਗਿਣਦੇ। ਉਹਨੂੰ ਇੱਕ ਗਿਣਦੇ ਹੋ, ਮਾਂ ਇਕੱਲੀ ਗਿਣਦੇ ਹੋ, ਪਰ ਬੱਚਾ ਵਿੱਚ ਹੈ। ਜਿੱਦਣ ਉਹ ਬੱਚਾ ਬਾਹਰ ਆ ਗਿਆ, ਹੁਣ ਦੋ ਗਿਣਦੇ ਹੋ। ਇਸੇ ਤਰ੍ਹਾਂ ਸਾਰੀ ਕੁਦਰਤ ਹੈ। ਐਦਾਂ ਹੀ ਤੁਸੀਂ ਵੇਖੋ, ਇੱਕ ਤੋਂ ਅਨੇਕ ਬਣੇ ਨੇ, ਇੱਕ ਤੋਂ ਅਨੇਕ ਬਣੇ ਨੇ, ਫੈਲੀ ਹੈ ਐਨਰਜੀ। ਚਲੋ ਇਹ ਸਾਰਾ ਕੁਝ ਐਦਾਂ ਰੀਸਾਈਕਲ ਹੋ ਰਿਹਾ। ਫਿਰ ਸ਼ੇਪ ਚੇਂਜ ਹੋਈ, ਤੁਸੀਂ ਕਿਹਾ ਬੱਚਾ, ਸ਼ੇਪ ਚੇਂਜ ਹੋਈ, ਬੱਚਾ ਥੋੜਾ ਵੱਡਾ ਹੋਇਆ, ਛੋਟਾ ਬੱਚਾ ਬੇਬੀ ਕੁਝ ਚਿਰ ਦਾ ਹੋਇਆ, ਜਵਾਨ, ਸ਼ੇਪ ਚੇਂਜ ਹੋਈ, ਤੁਸੀਂ ਨਾਂ ਰੱਖ ਲਿਆ, ਹੋਰ ਵੱਡਾ ਹੋਇਆ ਅੱਧ ਖੜ, ਹੋਰ ਵੱਡਾ ਹੋਇਆ ਬੁੱਢਾ, ਸ਼ੇਪ ਚੇਂਜ ਹੋ ਗਈ ਉਹਦੀ, ਸਰੀਰ ਵੀ ਬਣਤਰ ਚੇਂਜ ਹੋ ਗਈ। ਇੱਕ ਟਾਈਮ ਤੇ ਜਾ ਕੇ ਉਹ ਐਨਰਜੀ ਚੁੱਪ ਕਰ ਗਈ, ਅੱਖਾਂ ਬੰਦ ਕਰ ਲਈਆਂ, ਸਾਹ ਖਤਮ ਹੋ ਗਏ, ਤੁਸੀਂ ਕਿਹਾ ਮੌਤ, ਨਾਂ ਤੁਸੀਂ ਰੱਖ ਲਿਆ ਉਹਦਾ ਮੌਤ, ਪਰ ਮੌਤ ਨਹੀਂ। ਉਹ ਪੰਜੇ ਦੇ ਪੰਜੇ ਤੱਤ ਮੁੜ ਕੇ ਤੱਤਾਂ 'ਚ ਫਿਰ ਮਿਲ ਗਏ। ਮਹਾਰਾਜ ਕਹਿੰਦੇ ਤੂੰ ਮੌਤ ਉਹਦਾ ਨਾਂ ਰੱਖ ਲਿਆ, ਮਰਿਆ ਕੀ ਹੈ? ਇਸ ਹਿਸਾਬ ਨਾਲ ਜੇ ਤੂੰ ਕਹਿੰਦਾ ਬੁੱਢਾ ਮਰ ਗਿਆ, ਫਿਰ ਤੂੰ ਕਹਿ ਅੱਧ ਖੜ ਵੀ ਤੇ ਮਰਿਆ ਸੀ, ਜਵਾਨ ਕਿੱਥੇ ਸੀ? ਜਵਾਨ ਤੇ ਮਰਿਆ 20 ਸਾਲ ਦਾ, ਬੁੱਢਾ ਤਾਂ 80 ਸਾਲ ਦਾ ਮਰਿਆ। ਜਿਹੜਾ ਇਹ ਜਵਾਨ ਸੀ 30-35 ਸਾਲ ਤੋਂ ਬਾਅਦ ਤਾਂ ਉਹ ਮਰ ਗਿਆ ਸੀ, ਜਵਾਨ ਮਰਿਆ ਨਹੀਂ ਸੀ, ਸ਼ੇਪ ਚੇਂਜ ਹੋਈ ਸੀ। ਬੱਚਾ ਮਰੇਗਾ ਨਹੀਂ, ਬੱਚਾ ਹੀ ਜਵਾਨ ਹੋ ਗਿਆ, ਜਵਾਨ ਹੀ ਬੁੱਢਾ ਹੋ ਗਿਆ, ਬੁੱਢਾ ਹੀ ਅਗਲੀ ਐਨਰਜੀ ਵਿੱਚ ਚਲਿਆ ਗਿਆ। ਮਤਲਬ ਅਗਲੇ ਜਨਮਾਂ 'ਚ ਨਹੀਂ ਗਿਆ ਵੀ ਉਹ ਮੁੜ ਕੇ ਕਿਸੇ ਹੋਰ ਜਨਮ 'ਚ ਬਣ ਗਿਆ, ਨਹੀਂ, ਉਹ ਪੰਜ ਤੱਤ ਸੀ, ਜਿਵੇਂ ਉਹ ਇਕੱਠਾ ਹੋਇਆ ਸੀ ਮਾਂ ਪਿਓ ਦੇ ਢਿੱਡ ਤੇ ਪਿਤਾ ਦੇ ਅੰਦਰ ਜਾ ਕੇ, ਇੱਕ ਦਿਨ ਜਾ ਕੇ ਜਦੋਂ ਮਰਿਆ, ਇਹ ਐਂ ਸਾਹ ਬੰਦ ਹੋਏ, ਉਹ ਪੰਜੇ ਦੇ ਪੰਜੇ ਤੱਤ ਫੇਰ ਮਿਲ ਗਏ ਵਾਪਸ। ਹਵਾ ਬਾਹਰ ਹੀ ਰਹਿ ਗਈ, ਪਵਨ ਬਾਹਰ ਹੀ ਰਹਿ ਗਈ, ਤੇ ਸਾਰੇ ਦਾ ਸਾਰਾ ਸੈਟਅਪ ਜਿਹੜਾ ਸਰੀਰ ਹੈ ਵਾਪਸ ਮਿਲ ਗਿਆ। ਜਿਹੜੀ ਉਹ ਊਰਜਾ ਸੀ ਜਿਹਨੇ ਐਂ ਧੜਕਣ ਲਾਇਆ ਸੀ, ਉਹ ਊਰਜਾ ਪੰਜੇ ਤੱਤ ਇਕੱਠੇ ਹੋਏ ਸੀ, ਉਹ ਐਂ ਖਤਮ ਹੋ ਗਏ, ਵਾਪਸ ਫੇਰ ਚਲੀ ਗਈ। ਇਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਕੋਈ ਆਇਆ ਨਹੀਂ ਸੀ, ਕੋਈ ਗਿਆ ਨਹੀਂ ਸੀ, ਕੋਈ ਜੰਮਿਆ ਨਹੀਂ ਸੀ, ਕੋਈ ਮਰਿਆ ਨਹੀਂ ਸੀ। ਮਰਿਆ ਕੌਣ ਹੈ? ਪਾਤਸ਼ਾਹ ਦਾ ਬਚਨ ਹੈ, ਕੌਣ ਮੂਆ ਰੇ, ਕੌਣ ਮੂਆ, ਕੀ ਮਰਿਆ? ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਕਿਸੇ ਬ੍ਰਹਮ ਨੂੰ ਸਮਝਣ ਵਾਲੇ ਨੂੰ ਉਹ ਗੱਲਬਾਤ ਕਰ ਜਿਹੜਾ ਬ੍ਰਹਮ ਨੂੰ ਸਮਝਦਾ ਵੀ ਬ੍ਰਹਮ ਕਿਵੇਂ ਰੀਸਾਈਕਲ ਹੋ ਰਿਹਾ। ਸਭ ਨਾਨਕ ਬ੍ਰਹਮ ਪਸਾਰੋ, ਜਿਹੜੇ ਬ੍ਰਹਮ ਨੂੰ ਜਾਣਦੇ ਨੇ ਉਹਨਾਂ ਨਾਲ ਬਹਿ ਕੇ ਗੱਲ ਕਰ। ਮਰਦਾ ਮੁਰਦਾ ਤੇ ਕੁਛ ਨਹੀਂ, ਤੈਨੂੰ ਭੁਲੇਖਾ ਹੈ। ਪਾਤਸ਼ਾਹ ਦਾ ਬਚਨ ਹੈ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਇਹ ਤਾਂ ਸੈਟਅਪ ਹੈ, ਸਿਸਟਮ ਹੈ। ਮਰਦਾ ਕੀ ਹੈ? ਮਰਿਆ ਤੇ ਕੁਛ ਨਹੀਂ। ਜਿੱਦਣ ਬੱਚਾ ਮਰ ਕੇ ਇਹ ਜਵਾਨ ਹੋਇਆ ਸੀ ਤੂੰ ਉਦਣ ਰੋਇਆ ਸੀ? ਜਿੱਦਣ ਜਵਾਨ ਤੋਂ ਇਹ ਅੱਧ ਖੜ ਚ ਗਿਆ ਸੀ ਤੂੰ ਰੋਇਆ ਸੀ? ਅੱਧ ਖੜ ਤੋਂ ਇਹ ਬੁੱਢਾ ਹੋਣ ਲੱਗਿਆ ਸੀ ਤੂੰ ਰੋਇਆ ਸੀ? ਇਹਦੇ ਸ਼ੇਪ ਚੇਂਜ ਹੋਈ ਹੈ, ਤੂੰ ਰੋਣ ਕਿਉਂ ਲੱਗ ਗਿਆ? ਵੇਖਿਓ ਪਾਤਸ਼ਾਹ ਦਾ ਬਚਨ ਹੈ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਕਹਿੰਦੇ ਰੋ ਕਿਉਂ ਰਿਹਾ, ਸਾਰਾ ਕੁਝ ਇੱਥੇ ਤਾਂ ਹੈਗਾ। ਇਹਨੇ ਜਿਹੜੇ ਸਾਹ ਲਏ ਉਹ ਵੀ ਇੱਥੇ ਹੀ ਤੁਰੇ ਫਿਰਦੇ ਆ, ਮਿੱਟੀ ਇਹਦੀ ਮਿੱਟੀ ਨਾਲ ਮਿਲ ਜਾਏਗੀ, ਜਦੋਂ ਸਾੜ ਦੋਗੇ ਇੱਥੇ ਹੀ ਰਾਖ ਇਹਦੀ ਉੱਡੀ ਅੱਡੀ ਜਾਣੀ ਹੈ। ਹਵਾ ਹਵਾ 'ਚ ਮਿਲ ਗਈ, ਐਨਰਜੀ ਸੀ ਜਿਹੜੀ ਉਹ ਐਨਰਜੀ ਵਾਪਸ, ਐਨਰਜੀ ਜਿਹੜੀ ਯੂਨੀਵਰਸਲ ਐਨਰਜੀ ਉਹਦੇ ਵਿੱਚ ਹੀ ਫਿਰ ਚਲੀ ਗਈ। ਹੁਣ ਅੱਗੇ ਕਹਿੰਦੇ ਆ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਰਹਾਉ ਦੀ ਪੰਕਤੀ ਹੈ। ਅਗਲੀ ਕਿਛ ਖਬਰ ਨਾ ਪਾਈ, ਅੱਗੇ ਕੀ ਹੁੰਦਾ ਕੋਈ ਪਤਾ ਨਹੀਂ। ਰੋਵਣ ਹਾਰੇ ਵੀ ਊਠ ਸਦਾਈ, ਜਿਹੜਾ ਤੂੰ ਰੋ ਰਿਹਾ ਹੈ ਤੂੰ ਵੀ ਤੇ ਚਲੇ ਹੀ ਜਾਣਾ ਇੱਕ ਦਿਨ। ਅਗਲੀ ਪਤਾ ਨਹੀਂ, ਖਬਰ ਨਹੀਂ ਕਿੱਧਰ ਨੂੰ ਗਿਆ, ਤੇ ਤੂੰ ਰੋ ਰਿਹਾ, ਤੂੰ ਜਾਣਾ ਹੀ ਹੈ। ਭਰਮ ਮੋਹ ਕੇ ਬੰਦੇ ਬੰਦ, ਸੁਪਨ ਭਇਆ ਪਖਲਾਏ ਅੰਧ। ਕਹਿੰਦੇ ਕਮਲਿਆ ਐਵੇਂ ਬੇਅਰਥ ਰੋ ਰਿਹਾ, ਇਹ ਸੁਪਨਾ ਹੈ ਬਸ। ਇਹ ਤੋਂ ਰਚਨ ਰਚਿਆ ਕਰਤਾਰ, ਇਹ ਉਹਦੀ ਰਚਨਾ ਹੈ। ਆਵਤ ਜਾਵਤ ਹੁਕਮ ਅਪਾਰ, ਇਹ ਨਿਯਮ ਹੈ, ਅਪਾਰ ਨਿਯਮ ਹੈ, ਵੱਡਾ ਹੁਕਮ ਹੈ, ਇਦਾਂ ਹੀ ਹੋਣਾ ਹੈ। ਲਾਅ ਹੈ, ਲਾਅ ਆਫ ਨੇਚਰ। ਹੁਕਮ ਮੀਨਜ਼ ਲਾਅ ਆਫ ਨੇਚਰ। ਅੱਗੇ ਕਹਿੰਦੇ ਨੇ ਨਹਿ ਕੋ ਮੂਆ ਨਾ ਮਰਨੈ ਜੋਗ। ਇਹ ਐਨਰਜੀ ਨਾ ਮਰਦੀ ਹੈ ਨਾ ਮਰ ਸਕਦੀ ਹੈ, ਇਹ ਮਰਦੀ ਹੋਈ ਨਹੀਂ। ਇਹ ਐਨਰਜੀ ਹੈ ਜਿਹੜੀ ਕਦੇ ਨਹੀਂ ਇਹਦੀ ਮੌਤ ਆਉਂਦੀ, ਇਦਾਂ ਹੀ ਘੁੰਮਦੀ ਰਹਿੰਦੀ ਹੈ। ਮਾਰ ਕਿਵੇਂ ਲਓਗੇ? ਇੱਕ ਰੁਮਾਲ ਉਹਨੂੰ ਮਾਰ ਕੇ ਵਿਖਾਓ, ਤੁਸੀਂ ਅੱਗ ਲਾ ਦੋਗੇ, ਉਹ ਹੁਣ ਸ਼ੇਪ ਚੇਂਜ ਕਰ ਗਿਆ, ਸਵਾਹ ਬਣ ਗਿਆ। ਹੁਣ ਹੋਰ ਕੀ ਕਰੋਗੇ? ਇਹਨੂੰ ਪੀਸ ਦਿਓ, ਮਾਰ ਕੇ ਵਿਖਾਓ, ਪਾਣੀ 'ਚ ਪਾ ਦਿਓ, ਲੈ ਉਹ ਫਿਰ ਕਿਣਕੇ ਉੱਡ ਗਏ, ਕਿਣਕੇ ਉਹਦੇ ਪਾਣੀ ਦੇ ਵਿੱਚ ਮਿਕਸ ਹੋ ਗਏ। ਉਹ ਤਾਂ ਮਰਿਆ ਤਾਂ ਨਹੀਂ ਤੁਹਾਡੇ ਤੋਂ, ਮਰਨਾ ਤੁਹਾਡੇ ਤੋਂ ਇੱਕ ਕੀੜੀ ਨਹੀਂ ਮਰਨੀ। ਸ਼ੇਪ ਚੇਂਜ ਕਰ ਜੂ ਨਾਲ ਦੀ ਨਾਲ। ਐਨਰਜੀ ਆਪਣੀ ਸ਼ੇਪ ਚੇਂਜ ਕਰਦੀ ਹੈ, ਮਰਦੀ ਨਹੀਂ। ਨਹਿ ਕੋ ਮੂਆ ਨਾ ਮਰਨੈ ਜੋਗ, ਨਹਿ ਬਿਨਸੈ ਅਬਨਾਸੀ ਹੋਗ। ਇਹ ਨਾ ਨਾਸ ਹੋਣ ਵਾਲੀ ਚੀਜ਼ ਹੈ, ਅਬਨਾਸੀ ਹੈ, ਇਹ ਮਰਦੀ ਨਹੀਂ। ਐਨਰਜੀ ਕਦੇ ਨਹੀਂ ਮਰਦੀ, ਕੋਈ ਵੀ ਚੀਜ਼ ਨਹੀਂ ਮਰ ਸਕਦੀ।
ਖਤਮ ਨਹੀਂ ਤੁਸੀਂ ਮਾਰ, ਸ਼ੇਪ ਚੇਂਜ ਕਰ ਸਕਦੇ ਹੋ ਤੁਸੀਂ ਕਿਸੇ ਵੀ ਚੀਜ਼ ਦੀ, ਮਾਰ ਨਹੀਂ ਸਕਦੇ। ਫੇਰ ਸੁਣੋ ਗੁਰੂ ਅਰਜਨ ਦੇਵ ਜੀ ਦਾ ਬਚਨ ਹੈ ਗੁਰੂ ਗ੍ਰੰਥ ਸਾਹਿਬ 'ਚ, ਨਹਿ ਕੋ ਮੂਆ ਨਾ ਮਰਣੈ ਜੋਗ, ਨਹਿ ਬਿਨਸੈ ਅਬਨਾਸੀ ਹੋਗ। ਅਬਨਾਸੀ ਹੈ, ਕੋਈ ਚੀਜ਼ ਮਾਰ ਕੇ ਵਿਖਾਓ। ਲੱਕੜ ਮਾਰੋ, ਚਲੋ ਦਰਖਤ ਨੂੰ ਮਾਰ ਦਿਓ, ਨਾਲ ਦੀ ਨਾਲ ਉਹ ਲੱਕੜ ਬਣ ਜਾਏਗਾ। ਹੁਣ ਅੱਗ ਬਾਲ ਦਿਓ, ਇਹਨੂੰ ਸਾੜ ਦਿਓ, ਸਾੜ ਕੇ ਕੀ ਕੀਤਾ, ਕੋਲੇ ਬਣ ਜਾਏਗਾ। ਹੁਣ ਕੋਲਿਆਂ ਨੂੰ ਖਤਮ ਕਰੋ, ਮਾਰੋ, ਸਵਾਹ ਬਣ ਜਾਏਗਾ। ਹੁਣ ਹਵਾ ਆਈ ਕਿਨਕੇ ਉਹ ਉੱਡ ਗਏ, ਖਤਮ ਕਰਕੇ ਵਿਖਾ, ਮਰਿਆ ਨਹੀਂ, ਸ਼ੇਪ ਚੇਂਜ ਕਰ ਗਿਆ। ਹਰ ਚੀਜ਼ ਦੁਨੀਆ ਦੀ ਸ਼ੇਪ ਚੇਂਜ ਕਰੇਗੀ।